ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। ਜਿਵੇਂ ਕਿ ਅੱਜ ਆਪਾਂ ਸਾਰੇ ਜਾਣਦੇ ਹਾਂ ਜੀ, ਦਿੱਲੀ ਦੇ ਦੰਗਲ ਦਾ ਨਤੀਜਾ ਆ ਚੁੱਕਿਆ ਹੈ ਤੇ ਬੀਜੇਪੀ ਬਹੁਮਤ ਦੇ ਨਾਲ ਪ੍ਰਚੰਡ ਜਿੱਤ ਹਾਸਲ ਕਰ ਚੁੱਕੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਜਿਹੜੀ ਕਿ ਪੁਰਾਣੀ ਪਾਰਟੀ ਸੀਗੀ, ਬਹੁਤ ਵੱਡੇ ਦਾਅਵੇ ਵਾਅਦੇ ਕਰਦੇ ਸੀਗੇ ਜੀ, ਬਟ ਉਹ ਚੀਜ਼ਾਂ ਦੀ ਅੱਜ ਫੂਕ ਨਿਕਲ ਗਈ ਹੈ ਤੇ ਅੰਤ ਦੇ ਵਿੱਚ ਕਹਿੰਦੇ ਨੇ ਜੋ all well in end well, ਤੇ ਬੀਜੇਪੀ ਪੂਰੇ ਬਹੁਮਤ ਦੇ ਨਾਲ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਗਈ। ਜਿੱਥੇ ਆਪਾਂ ਇੱਕ ਗੱਲ ਜਾਣਦੇ ਹਾਂ ਕਿ ਕਾਂਗਰਸ ਆਈ ਵੀ ਪੂਰੇ ਹਾਸ਼ੀਏ ਤੇ ਹੈ, ਈਵਨ ਕਿ ਤੀਸਰੀ ਟੈਨਿਓਰ ਦੇ ਵਿੱਚ ਵੀ ਆਪਣਾ ਖਾਤਾ ਨਹੀਂ ਖੋਲ ਪਾਏ, ਉਹ ਇੱਕ ਸੈਪਰੇਟ ਇਸ਼ੂ ਹੈ। ਬਟ ਅੱਜ ਜਿਹੜੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਦਿੱਲੀ ਤੇ ਜਿਹੜਾ ਇਲੈਕਸ਼ਨ ਸੀ ਉਹਦੇ ਤੇ ਆਲ ਓਵਰ ਇੰਡੀਆ ਦੀ ਨਜ਼ਰ ਸੀ, ਸਪੈਸ਼ਲੀ ਪੰਜਾਬ ਦੀ ਨਜ਼ਰ ਸੀ, ਕਿਉਂਕਿ ਪੰਜਾਬ ਹੀ ਇੱਕ ਮਾਤਰ ਇੰਡੀਪੈਂਡੈਂਟ ਸਟੇਟ ਹੈ ਜਿੱਥੇ ਕਿ ਆਮ ਆਦਮੀ ਪਾਰਟੀ ਰੂਲ ਕਰ ਰਹੀ ਹੈ। ਤਾਂ ਦਿੱਲੀ ਤੋਂ ਬਾਅਦ ਹੁਣ ਪੰਜਾਬ ਦੇ ਉੱਤੇ ਇਸ ਚੀਜ਼ ਦਾ ਕੀ ਸਿਆਸੀ ਅਸਰ ਪਊਗਾ, ਉਹ ਸਾਨੂੰ ਸਿਆਸਤ ਦੇ ਐਕਸਪਰਟ ਹੀ ਦੱਸ ਸਕਦੇ ਨੇ। ਉਸੇ ਲੜੀ ਤਹਿਤ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ ਤੇ ਜੋ ਇਸ ਚੀਜ਼ ਦਾ ਪਲੱਸ ਮਾਈਨਸ ਸਾਨੂੰ ਦੱਸਣਗੇ, ਉਹ ਕਿਸੇ ਵੀ ਪਛਾਣ ਦੇ ਮੁਹਤਾਜ ਨਹੀਂ। ਕਾਂਗਰਸ ਦੇ ਵਿੱਚ ਕੈਬਨਿਟ ਮੰਤਰੀ ਵੀ ਰਹੇ ਨੇ, ਸਾਡੇ ਖੰਨੇ ਸ਼ਹਿਰ ਦੀ ਦੋ ਵਾਰ ਉਹਨਾਂ ਨੇ ਐਜ਼ ਏ ਵਿਧਾਇਕ ਨੁਮਾਇੰਦਗੀ ਵੀ ਕੀਤੀ ਹੈ। ਆਓ ਗੱਲ ਕਰਦੇ ਹਾਂ ਸਾਬਕਾ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਸਾਹਿਬ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
ਹਾਂਜੀ, thank you ਜੀ।
ਕੋਟਲੀ ਸਾਹਿਬ, ਆਪਾਂ ਦੇਖਿਆ ਵਾ ਕਿ ਅੱਜ ਦੇ ਜਿਹੜੇ ਨਤੀਜੇ ਨੇ ਜੀ, ਚਾਹੇ ਇਹਨਾਂ ਨੂੰ ਅਨਪ੍ਰੈਡਿਕਟੇਬਲ ਕਹਿ ਲਈਏ, ਆਮ ਜੇਕਰ ਆਪਾਂ ਵੱਡੇ ਚੈਨਲਾਂ ਬ੍ਰੌਡਕਾਸਟਾਂ ਦੇ ਦੇਖੀਏ ਤਾਂ ਉਹ ਆਲਮੋਸਟ ਨੇੜੇ ਹੀ ਨੇ ਜੀ, ਬਟ ਕਾਂਗਰਸ ਇਸ ਵਾਰ ਵੀ ਨਹੀਂ ਖਾਤਾ ਖੋਲ ਪਾਈ। ਆਪ ਹੈ ਜੀ ਜਿਹੜੇ ਦਾਅਵੇ ਕਰਦੇ ਸੀਗੇ ਉਹ ਵੀ ਬਿਲਕੁਲ ਨਕਾਰੇ ਗਏ ਤੇ ਬੀਜੇਪੀ ਬਹੁਤ ਵੱਡੀ ਪਾਰਟੀ ਬਣ ਕੇ ਉੱਭਰੀ ਹੈ। ਤਾਂ ਸਰ ਤੁਹਾਡੇ ਹਿਸਾਬ ਦੇ ਨਾਲ ਪੰਜਾਬ ਦੇ ਵਿੱਚ ਇਹ ਚੀਜ਼ ਦਾ ਕੀ ਅਸਰ ਹੋਊਗਾ? ਕਿਉਂਕਿ ਇਹ ਚੀਜ਼ ਨੂੰ ਲੈ ਕੇ ਪੰਜਾਬੀ ਜਾਂ ਵੱਡੇ ਵੱਡੇ ਜਿਹੜੇ ਇੰਟੈਲੈਕਚੁਅਲ ਸੀਗੇ, ਐਕਸਪਰਟਸ ਸੀਗੇ, ਉਹ ਕਹਿੰਦੇ ਸੀ ਵੀ ਇਹ ਸਿਆਸਤ ਦਾ ਪੰਜਾਬ ਤੇ ਬੜਾ ਅਸਰ ਪਊ। ਤਾਂ ਸਰ ਉਹ ਕਿਸ ਰੂਪ ਦੇ ਵਿੱਚ ਅਸਰ ਪਊਗਾ?
ਦੇਖੋ, ਗੱਲ ਇਹ ਆ ਕਿ ਇਸ ਵਾਰ ਪਤਾ ਹੀ ਸੀਗਾ ਕਿ ਇਹ ਜਿਹੜੀ ਝਾੜੂ ਪਾਰਟੀ ਦੀ ਇੱਕ ਝੂਠ ਦੀ ਰਾਜਨੀਤੀ ਸੀਗੀ, ਉਹ ਜ਼ਿਆਦਾ ਦੇਰ ਨਹੀਂ ਸੀ ਚੱਲਣੀ, ਬਹੁਤ ਦੇਰ ਚੱਲ ਗਈ, ਪਰ ਹੁਣ ਐਤਕੀ ਉਹਦਾ ਨਕਾਬ ਜਿਹੜਾ ਲੋਕਾਂ ਨੇ ਲਾਹ ਦਿੱਤਾ ਔਰ ਦਿੱਲੀ 'ਚ ਅੱਜ ਇਹਨਾਂ ਨੂੰ ਦੇਖੋ ਹਾਰ ਦਾ ਮੂੰਹ ਦੇਖਣਾ ਪਿਆ। ਇੱਥੋਂ ਤੱਕ ਕਿ ਇਹਨਾਂ ਦੇ ਜਿਹੜੇ ਆਪ ਕੇਜਰੀਵਾਲ ਨੇ ਉਹ ਵੀ ਹਾਰ ਗਏ ਔਰ ਵੱਡੇ ਵੱਡੇ ਇਹਨਾਂ ਦੇ ਜਿਹੜੇ ਮਨੀਸ਼ ਸਿਸੋਦੀਆ ਵਰਗੇ ਜਾਂ ਹੋਰ ਜਿਹੜੇ ਵੱਡੇ ਨੇਤਾ ਸੀਗੇ ਉਹਨਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ। ਇੱਕੋ ਹੀ ਕਾਰਨ ਸੀਗਾ ਕਿ ਇੱਕ ਝੂਠ ਦੀ ਔਰ ਇੱਕ ਡਰਾਉਣ ਧਮਕਾਉਣ ਦੀ ਪ੍ਰੈਸ਼ਰ ਪੋਲਿਟਿਕਸ ਜਿਹੜੀ ਆਮ ਆਦਮੀ ਨੇ ਦਿੱਲੀ ਔਰ ਪੰਜਾਬ ਦੇ ਵਿੱਚ ਲੈ ਕੇ ਆਂਦੀ, ਉਹਦਾ ਅੱਜ ਲੋਕਾਂ ਨੇ ਅੰਤ ਕੀਤਾ। ਤੋ ਇਸ ਕਰਕੇ ਇਹ ਤਾਂ ਸੁਭਾਵਿਕ ਸੀਗਾ ਕਿਉਂਕਿ ਕੋਈ ਵਾਅਦਾ ਨਹੀਂ ਪੂਰਾ ਹੋਇਆ। ਦਿੱਲੀ ਜਿਹੜੀ ਆ ਉਹ ਬਹੁਤ ਪਿੱਛੇ ਚਲੀ ਗਈ ਔਰ ਲੋਕਾਂ ਨੂੰ ਲੱਗਣ ਲੱਗਿਆ ਕਿ ਇਹ ਜਿਹੜੇ ਆਮ ਆਦਮੀ ਦੀ ਗੱਲ ਕਰਦੇ ਨੇ ਔਰ ਸਾਰਿਆਂ ਨਾਲੋਂ ਵੱਡੇ ਖਾਸ ਆਦਮੀ ਬਣੇ ਹੋਏ ਨੇ, ਤਾਂ ਲੋਕਾਂ ਦੇ ਮੂਹਰੇ ਜਿਹੜੀ ਇੱਕ ਇਹਨਾਂ ਦਾ ਇੱਕ ਬੇਨਕਾਬ ਜਿਹੜਾ ਲੋਕਾਂ ਨੇ ਇਹਨਾਂ ਨੂੰ ਕੀਤਾ, ਤਾਂ ਉਹ ਅੱਜ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ। ਪੰਜਾਬ ਦੇ ਲੋਕ 3 ਸਾਲ ਪਹਿਲਾਂ ਇੱਕ ਬਦਲਾਵ ਦੇ ਬਹਾਅ ਦੇ ਵਿੱਚ ਬੈਠ ਕੇ ਉਹਨਾਂ ਨੇ ਇਹਨਾਂ ਨੂੰ ਬਹੁਤ ਵੱਡਾ ਮੈਂਡੇਟ ਦਿੱਤਾ, ਪਰ ਇਹਨਾਂ ਨੇ ਜੋ ਪੰਜਾਬ ਦੇ ਵਿੱਚ ਵਾਅਦਾ ਖਿਲਾਫੀ ਕੀਤੀ ਔਰ ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ, ਇੱਕ ਤਰ੍ਹਾਂ ਫਰਾਡ ਕੀਤਾ, ਉਹ ਪੰਜਾਬ ਦੇ ਲੋਕ ਵੀ ਇਹਨਾਂ ਨੂੰ ਹੁਣ ਦੇਖਿਓ ਤੁਸੀਂ ਬਖਸ਼ਣਗੇ ਨਹੀਂ। ਇਹਨਾਂ ਦੇ ਜਿਹੜੇ ਦਿਨ ਨੇ ਬਹੁਤ ਥੋੜ੍ਹੇ ਰਹਿ ਗਏ ਨੇ। ਹੁਣ ਦੇਖਿਓ ਤੁਸੀਂ ਇਹਨਾਂ ਨੇ ਤਾਸ਼ ਦੇ ਪੱਤਿਆਂ ਵਾਂਗੂ ਕਿਵੇਂ ਇਹਨਾਂ ਨੇ ਡਿੱਗਣਾ ਹੈਗਾ ਔਰ ਇਹਦਾ ਸਿੱਧਾ ਅਸਰ ਪੰਜਾਬ ਦੀ ਰਾਜਨੀਤੀ 'ਤੇ ਪੈਣਾ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ, ਕਿਉਂਕਿ ਦਿੱਲੀ ਆਪਾਂ ਅਕਸਰ ਸੁਣਦੇ ਹਾਂ ਕਿ ਸਾਰੀਆਂ ਪਾਰਟੀਆਂ ਦੀ ਹਾਈ ਕਮਾਂਡ ਦਿੱਲੀ ਹੈ ਤੇ ਹਰੇਕ ਸਟੇਟ ਪਾਰਟੀ ਹੈ ਰੂਲ ਦਿੱਲੀ ਤੋਂ ਹੀ ਕਰਦੀ ਹੈ। ਸਰ, ਆਪਾਂ ਦੇਖਿਆ ਵਾ ਕਿ ਇਸ ਵਾਰੀ ਚੁਣਾਵਾਂ ਦੇ ਵਿੱਚ ਮੁਫਤ ਕਿਤੇ ਨਾ ਕਿਤੇ ਮੇਨ ਮੁੱਦਾ, ਹਰ ਵਾਰ ਦੀ ਤਰ੍ਹਾਂ ਮੁਫਤ ਦੀਆਂ ਰਿਉੜੀਆਂ ਚੱਲੀਆਂ। ਉਹ ਦੂਸਰੀ ਬੀਜੇਪੀ ਨੇ ਵੀ ਸਰ ਕੰਪੈਰੀਟਿਵਲੀ ਮੈਨੀਫੈਸਟੋਜ਼ ਬਣਦੇ ਨੇ, ਤੁਹਾਨੂੰ ਪਤਾ ਇੱਕ ਸੇਲ ਪ੍ਰਮੋਸ਼ਨ ਸਕੀਮਾਂ ਵਾਂਗੂ, ਬਟ ਇਹਨਾਂ ਦੇ ਸਰ ਮੁਫਤ ਦੇ ਨਾਲੋਂ ਲੋਕਾਂ ਨੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਾਂ ਜਿਹੜੇ ਉਹਨਾਂ ਦੇ ਵਾਅਦੇ ਨੇ ਉਹਨਾਂ ਦੇ ਉੱਤੇ ਕੀਤਾ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਕਾਂਗਰਸ ਕਿੱਥੇ ਇਸ ਚੀਜ਼ ਤੋਂ ਪਿਛੜ ਗਈ ਕਿ ਜਿਹਦੇ ਕਾਰਨ ਉਹ ਚੀਜ਼ ਦਾ ਖਾਤਾ ਵੀ ਨਹੀਂ ਸਰ ਖੁੱਲ ਸਕਿਆ?
ਨਹੀਂ, ਦੇਖੋ ਗੱਲ ਕੀ ਆ ਕਿ ਲੋਕ ਜਿਹੜੇ ਨੇ ਉਹ ਦੋ ਤਰਫੀ ਵੋਟ ਪਾਉਂਦੇ ਨੇ, ਜਾਂ ਤਾਂ ਉਹ ਪਾਉਂਦੇ ਨੇ ਸਰਕਾਰ ਬਣਾਉਣ ਜਾਂ ਇੱਕ ਸਰਕਾਰ ਨੂੰ ਲਾਹੁਣ ਦੇ ਲਈ। ਸੋ ਇਸ ਕਰਕੇ ਕਾਂਗਰਸ ਪਾਰਟੀ ਜਿਹੜੀ ਆ ਉਹ ਇੱਕ ਤੀਜੇ ਨੰਬਰ ਦੀ ਪਾਰਟੀ ਬਣ ਕੇ ਰਹਿ ਗਈ ਸੀ ਉੱਥੇ। ਤੋਂ ਉਹ ਤੋਂ ਲੋਕਾਂ ਨੇ ਜਾਂ ਤਾਂ ਬੀਜੇਪੀ ਨੂੰ ਵੋਟ ਪਾਈ ਜਾਂ ਫਿਰ ਝਾੜੂ ਨੂੰ ਵੋਟ ਪਾਈ ਉੱਥੇ। ਪਰ ਕਾਂਗਰਸ ਪਾਰਟੀ ਦਾ ਆਉਣ ਵਾਲੇ ਸਮੇਂ 'ਚ ਦਿੱਲੀ 'ਚ ਮੈਂ ਤੁਹਾਨੂੰ ਦਾਅਵਾ ਕਰਦਾ ਕਿ ਗ੍ਰਾਫ ਉੱਠੇਗਾ, ਕਿਉਂਕਿ ਅਸੀਂ ਵੀ ਉੱਥੇ ਇਲੈਕਸ਼ਨਾਂ 'ਚ ਰਹਿ ਕੇ ਆਏ ਹਾਂ। ਲੋਕ ਇਸ ਵਾਰ ਵੀ ਕਾਂਗਰਸ ਨੂੰ ਵੋਟ ਪਾਉਣਾ ਚਾਹੁੰਦੇ ਸੀ, ਪਰ ਇੱਕ ਵਿਕਲਪ ਦੇ ਤੌਰ 'ਤੇ ਉਹ ਕਾਂਗਰਸ ਨੂੰ ਨਹੀਂ ਸੀ ਦੇਖ ਰਹੇ। ਤੋ ਇਸ ਕਰਕੇ ਕਾਂਗਰਸ ਨੂੰ ਜਿਹੜੀ ਆ ਉਹ ਕੋਈ ਸੀਟ ਨਹੀਂ ਆਈ, ਪਰ ਸਾਡਾ ਵੋਟ ਸ਼ੇਅਰ ਜਿਹੜਾ ਵਾ ਅੱਗੇ ਨਾਲੋਂ ਵਧਿਆ। ਆਉਣ ਵਾਲੇ ਸਮੇਂ 'ਚ ਪਾਰਟੀ ਹੋਰ ਉੱਥੇ ਕੰਮ ਕਰੇਗੀ ਔਰ ਸਾਨੂੰ ਪੂਰੀ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਦਿੱਲੀ 'ਚ ਕਾਂਗਰਸ ਨੇ ਕਿਉਂਕਿ ਬਹੁਤ ਕੰਮ ਕੀਤੇ ਨੇ। ਅੱਜ ਵੀ ਲੋਕ ਸ਼ੀਲਾ ਦੀਕਸ਼ਤ ਜੀ ਦੇ ਕੰਮ ਜਿਹੜੇ ਯਾਦ ਕਰ ਰਹੇ ਸੀਗੇ ਔਰ ਲੋਕ ਉਹ 'ਤੇ ਹਾਮੀ ਭਰਦੇ ਸੀਗੇ, ਪਰ ਉਹਨਾਂ ਨੂੰ ਵੋਟ 'ਚ ਕਨਵਰਟ 'ਚ ਅਸੀਂ ਨਹੀਂ ਕਾਮਯਾਬ ਹੋਏ ਕਰਨ 'ਚ, ਕਿਉਂਕਿ ਦੋ ਧਿਰੀ ਲੜਾਈ ਜਿਹੜੀ ਆ ਉਹਦੇ 'ਚ ਕਾਂਗਰਸ ਪਾਰਟੀ ਜਿਹੜੀ ਆ ਉਹ ਤੀਜੀ ਪਾਰਟੀ ਬਣ ਕੇ ਰਹਿ ਗਈ। ਪਰ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਜਿਹੜੀ ਆ ਉਹ ਹੋਰ ਮਜ਼ਬੂਤ ਹੋ ਕੇ ਨਿਕਲੇਗੀ।
ਜਿਵੇਂ ਕੋਟਲੀ ਸਾਹਿਬ, ਅੱਜ ਆਪਾਂ ਦੇਖਿਆ ਵਾ ਕਿ ਆਪ ਹੁਣ ਦੂਸਰੇ ਨੰਬਰ ਤੇ ਪਹੁੰਚ ਗਈ। ਜਿਵੇਂ ਤੁਸੀਂ ਗੱਲ ਕਿਹਾ ਕਿ ਵਿਕਲਪ ਠੀਕ ਹੈ, ਦੋ ਧਿਰਾਂ ਦੇ ਵਿੱਚ ਮੁਕਾਬਲਾ ਹੋਇਆ, ਕਾਂਗਰਸ ਥਰਡ ਪੋਰਸ਼ਨ ਤੇ ਆ ਗਈ। ਤਾਂ ਸਰ, ਜਿਵੇਂ ਹੁਣ ਜੋ ਆਪ ਦਾ ਦਿੱਲੀ ਦੇ ਵਿੱਚ ਇਸ ਟਾਈਮ ਪ੍ਰੈਜ਼ੈਂਟ ਸਿਚੁਏਸ਼ਨ ਹੈ, ਤਾਂ ਤੁਹਾਡੇ ਹਿਸਾਬ ਨਾਲ ਜਿਵੇਂ ਫਿਊਚਰਿਸਟਿਕ ਆਪਾਂ ਟਾਈਮ ਨੂੰ ਦੇਖੀਏ ਤਾਂ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਹੈ ਜਿਹੜੀ ਇੱਕ ਬਰਾਬਰ ਦੀ ਪ੍ਰਪੋਰਸ਼ਨੇਟ ਪਾਰਟੀ ਬਣ ਸਕਦੀ ਹੈ ਸਰ, ਕਿ ਬੀਜੇਪੀ ਦੇ ਵਿਕਲਪ ਦੇ ਤੌਰ ਦੇ ਉੱਤੇ ਲੋਕ ਆਪ ਨੂੰ ਸਾਈਡਲਾਈਨ ਕਰਨ ਤੇ ਕਾਂਗਰਸ ਨੂੰ ਜ਼ਿਆਦਾ ਤਵੱਜੋ ਦੇਣ?
ਨਹੀਂ, ਪੰਜਾਬ 'ਚ ਤਾਂ ਕਾਂਗਰਸ ਪਾਰਟੀ ਦਾ ਆਉਣਾ ਤੈਅ ਹੈਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਲੋਕ ਸਭਾ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਔਰ ਦੂਸਰੀਆਂ ਹੋਰ ਜਿਹੜੀਆਂ ਸਥਾਨਕ ਚੋਣਾਂ ਹੋਈਆਂ ਉਹਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਲੋਕਾਂ ਨੇ ਭਰਪੂਰ ਸਮਰਥਨ ਦਿੱਤਾ। ਔਰ ਲੋਕਾਂ ਨੂੰ ਅੱਜ ਇਹ ਗੱਲ ਦਾ ਪਤਾ ਲੱਗ ਗਿਆ ਕਿ ਜੋ ਇੱਕ ਧੱਕੇਸ਼ਾਹੀ ਦੀ ਅੱਜ ਜਿਵੇਂ ਜਬਰਨ ਆਪਣੇ ਮੇਅਰ ਐਲਾਨੇ ਜਾ ਰਹੇ ਨੇ, ਜਿਸ ਤਰੀਕੇ ਨਾਲ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਇਹ ਅੱਜ ਲੋਕਾਂ ਨੇ ਇਹਨਾਂ ਨੂੰ ਕਦੇ ਹੁਣ ਮਾਫ ਨਹੀਂ ਕਰਨਾ। ਔਰ ਖੰਨੇ ਵਿੱਚ ਵੀ ਤੁਹਾਨੂੰ ਪਤਾ ਹੀ ਹੈ ਕਿ ਬਾਈ ਇਲੈਕਸ਼ਨ ਹੋਈ ਸੀ 2 ਨੰਬਰ ਵਾਰਡ ਦੀ, ਉਹਦੇ 'ਚ ਕਿਵੇਂ ਇਹਨਾਂ ਨੂੰ ਝਾੜੂ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਔਰ ਮਸ਼ੀਨ ਤੱਕ ਤੋੜ ਦਿੱਤੀ ਗਈ। ਕਿੱਡੀ ਵੱਡੀ ਘਟਨਾ ਜਿਹੜੀ ਲੋਕਤੰਤਰ ਨੂੰ ਸ਼ਰਮਸ਼ਾਰ ਕਰਨ ਵਾਲੀ ਹੈ। ਔਰ ਇਹਨਾਂ ਦੇ ਜਿਹੜੇ ਇਹ ਗੁੰਡੇ ਲੋਕ ਨੇ, ਜਿਹੜਾ ਇੱਕ ਗਰੋਹ ਬਣਿਆ ਹੋਇਆ ਸੌਂਦ ਸਾਹਿਬ ਦੇ ਆਲੇ ਦੁਆਲੇ, ਅੱਜ ਇਹਨਾਂ ਨੂੰ ਵੀ ਹੁਣ ਸਮਝ ਲੈਣਾ ਚਾਹੀਦਾ ਕਿ ਇਹਨਾਂ ਤੋਂ ਹੁਣ ਉਹਨਾਂ ਨੂੰ ਕੋਈ ਨਾ ਕੋਈ ਪਰਫੋਰਮੈਂਸ ਦਿਖਾਉਣੀ ਪਏਗੀ, ਅਦਰਵਾਈਜ਼ ਇਹਨਾਂ ਦਾ ਵੀ ਹਾਲ ਦਿੱਲੀ ਵਾਂਗੂ ਹੋਏਗਾ। ਇਹ ਮੈਂ ਤੁਹਾਨੂੰ ਅੱਜ ਵੀ ਕਹਿਣਾ ਚਾਹੁੰਦਾ ਔਰ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਇਹ ਜਿਹੜੀਆਂ ਵਧੀਕੀਆਂ ਨੇ, ਜੋ ਅੱਜ ਪਰਚਾ ਪੋਲਿਟਿਕਸ ਚੱਲੀ ਹੋਈ ਹੈ ਖੰਨੇ ਦੇ ਵਿੱਚ, ਉਹਨੂੰ ਬੰਦ ਕਰੋ। ਤੁਸੀਂ ਕੋਈ ਇੱਕ ਪੋਜ਼ੀਟਿਵਿਟੀ ਜਿਹੜੀ ਆ ਉਹਦੀ ਗੱਲ ਕਰੋ, ਕੋਈ ਚੰਗੇ ਵਿਕਾਸ ਦੀ, ਕੋਈ ਤਰੱਕੀ ਦੀ ਗੱਲ ਕਰੋ, ਕੋਈ ਭਾਈਚਾਰੇ ਨੂੰ ਮਜ਼ਬੂਤ ਕਰਨ ਦੀ ਗੱਲ ਕਰੋ। ਪਰ ਪਤਾ ਨਹੀਂ ਇਹਨਾਂ ਦੇ ਅੱਖਾਂ 'ਤੇ ਕੀ ਪਰਦਾ ਪੈ ਚੁੱਕਿਆ ਔਰ ਜਿਹੜੇ ਲੋਕ ਦੂਸਰੀਆਂ ਪਾਰਟੀਆਂ 'ਚੋਂ ਜਾ ਕੇ ਅੱਜ ਇਹਨਾਂ ਨੂੰ ਐਡਵਾਈਸ ਦਿੰਦੇ ਨੇ, ਕੋਈ ਬੁੱਧੀਜੀਵੀ ਬਣੇ ਹੋਏ ਨੇ, ਕੋਈ ਇਹਨਾਂ ਦੇ ਇਰਦ ਗਿਰਦ ਜਿਹੜੇ ਲੋਕ ਸੌਂਦ ਸਾਹਿਬ ਦੇ ਰਹਿੰਦੇ ਨੇ, ਉਹ ਉਹਨਾਂ ਦੀਆਂ ਸਲਾਹਾਂ ਇਹਨਾਂ ਨੂੰ ਲੈਣੀਆਂ ਬੰਦ ਕਰਨੀਆਂ ਚਾਹੀਦੀਆਂ ਨੇ ਔਰ ਕੋਈ ਚੰਗੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ।
ਬਹੁਤ ਵਧੀਆ ਗੱਲ ਸਰ ਨੇ ਕਿਹਾ ਕਿ ਪੋਜ਼ੀਟਿਵ ਪੋਲੀਟਿਕਸ ਹੈ ਜਿਹੜੀ ਉਹ ਚੱਲਣੀ ਚਾਹੀਦੀ ਹੈ। ਸਰ, ਲਾਸਟ ਦੇ ਵਿੱਚ ਸਰ ਆਪਾਂ ਦੇਖਿਆ ਵਾ ਕਿ ਅਕਸਰ ਪੰਜਾਬ ਦੇ ਵਿੱਚ ਕਿਸੇ ਵੀ ਡਿਵੈਲਪਮੈਂਟ ਦੇ ਲਈ ਜਦੋਂ ਫੰਡ ਸੈਂਟਰ ਤੋਂ ਆਉਣੇ ਹੁੰਦੇ ਨੇ ਤਾਂ ਸਾਡੀ ਸਰਕਾਰ ਦਾ ਇੱਕਮਾਤਰ ਏਜੰਡਾ ਸ਼ਿਕਾਇਤ ਜਾਂ ਆਰੋਪ ਜਾਂ ਨਿੰਦਿਆ ਜਾਂ ਆਲੋਚਨਾ ਕਿ ਜੀ ਸੈਂਟਰ ਸਾਡੇ ਨਾਲ ਧੱਕਾ ਕਰ ਰਹੀ ਹੈ। ਸਰ, ਹੁਣ ਤਾਂ ਦਿੱਲੀ ਦੇ ਵਿੱਚ ਡਬਲ ਇੰਜਨ ਹੋ ਗਿਆ, ਤਾਂ ਕੀ ਪੰਜਾਬ ਦੀ ਡਿਵੈਲਪਮੈਂਟ ਜਾਂ ਪੰਜਾਬ ਦੇ ਡਿਵੈਲਪਮੈਂਟ ਦੇ ਜਿਹੜੇ ਏਜੰਡੇ ਨੇ, ਰੋਡ ਮੈਪਸ ਨੇ, ਉਹਨਾਂ ਦੇ ਲਈ ਜਿਹੜੀ ਫੰਡਿੰਗ ਹੈ ਕੀ ਉਹ ਈਜ਼ੀ ਹੋ ਜੂ ਕਿ ਸਰ ਆਉਣ ਵਾਲੇ ਟਾਈਮ 'ਚ ਹੋਰ ਟਫ ਹੋ ਜੂ, ਕਿ ਜਸਟ ਨਿਰਾਧਾਰ ਆਰੋਪ ਹੀ ਨੇ ਜੀ ਸਿਰਫ?
ਦੇਖੋ, ਜਦੋਂ ਦੀ ਇਹ ਇੱਕ ਫੈਡਰਲ ਸਿਸਟਮ ਹੈ, ਲੋਕ ਰਾਜ ਦੇ ਵਿੱਚ ਸਰਕਾਰਾਂ ਦੂਸਰੀਆਂ ਪਾਰਟੀਆਂ ਦੀਆਂ ਸੂਬਿਆਂ 'ਚ ਹੁੰਦੀਆਂ ਨੇ, ਕੇਂਦਰ ਵਿੱਚ ਕਿਸੇ ਇੱਕ ਪਾਰਟੀ ਦਾ ਰਾਜ ਹੁੰਦਾ, ਪਰ ਉਹ ਇੱਕ ਸਿਸਟਮ ਹੈ ਗੌਰਮੈਂਟ ਦਾ ਔਰ ਉਹਦੇ 'ਚ ਫੰਡਸ ਜਿਹੜੇ ਨੇ ਉਹ ਹਰ ਸੂਬੇ ਨੂੰ ਮਿਲਦੇ ਨੇ, ਕਿਉਂਕਿ ਅਸੀਂ ਆਪਣਾ ਜਿਹੜਾ ਦੇਸ਼ ਦੀ ਆਰਥਿਕਤਾ ਉਹਦੇ ਵਿੱਚ ਹਰ ਸੂਬਾ ਆਪਣਾ ਹਿੱਸਾ ਪਾਉਂਦਾ। ਪਰ ਇਹ ਜਿਹੜੀ ਇਹ ਨਵੀਂ ਝਾੜੂ ਪਾਰਟੀ ਦੀ ਸਰਕਾਰ ਆ 3 ਸਾਲਾਂ ਤੋਂ, ਇਹ ਤਾਂ ਕਹਿੰਦੇ ਅਸੀਂ ਕਿਸੇ ਦੀ ਮਿੰਨਤ ਨਹੀਂ ਕਰਨੀ, ਕਿਸੇ ਨਾਲ ਅਸੀਂ ਕੋਈ ਠੂਠਾ ਲੈ ਕੇ ਕੋਈ ਮੰਗਤੇ ਨਹੀਂ ਹੈਗੇ। ਇਹ ਮੰਗਤਾ ਜਾਂ ਮਿੰਨਤ ਕਰਨ ਦੀ ਗੱਲ ਨਹੀਂ ਹੁੰਦੀ, ਇਹ ਤਾਂ ਅਸੀਂ ਆਪਣਾ ਹੱਕ ਮੰਗਣਾ ਹੁੰਦਾ ਔਰ ਇਹਦੇ 'ਚ ਅਸਫਲ ਹੋਏ ਨੇ। ਨਾ ਤਾਂ ਮੁੱਖ ਮੰਤਰੀ, ਨਾ ਇਹਨਾਂ ਦੇ ਕੋਈ ਮੰਤਰੀ ਕਿਸੇ ਕੇਂਦਰ ਸਰਕਾਰ ਦੇ ਕੋਲ ਜਾ ਕੇ ਕੋਈ ਆਪਣੀ ਤਜਵੀਜ਼ ਰੱਖਦੇ ਨੇ, ਕੋਈ ਪ੍ਰਪੋਜ਼ਲ ਨਹੀਂ ਤਿਆਰ ਕਰਦੇ, ਕੋਈ ਕੀ ਕਹਿੰਦੇ ਨੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਜੈਕਟ ਰਿਪੋਰਟ ਨਹੀਂ ਤਿਆਰ ਹੁੰਦੀ। ਤੋਂ ਇਹੀ ਕਾਰਨ ਹੈ ਕਿ ਪੰਜਾਬ ਜਿਹੜਾ ਪਿਛੜ ਰਿਹਾ ਵਾ ਔਰ ਜਿਹੜੇ ਸਾਨੂੰ ਸੈਂਟਰਲ ਜਿਹੜੇ ਸਪਾਂਸਰਡ ਫੰਡਸ ਨੇ ਉਹ ਨਹੀਂ ਆ ਰਹੇ ਸਾਨੂੰ। ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਆ ਉਹ ਰੁਕਿਆ ਪਿਆ ਵਾ, ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆਉਂਦੇ ਨੇ ਉਹ ਸਾਡੇ ਨਹੀਂ ਆ ਰਹੇ ਔਰ ਉਹਦੇ ਨਾਲ ਨਾਲ ਹੋਰ ਜਿਹੜੀਆਂ ਸੈਂਟਰਲ ਫੰਡਿੰਗ ਹੈ ਉਹ ਅੱਜ ਬਿਲਕੁਲ ਹੀ ਨਾਮ ਮਾਤਰ ਜਿਹੜੀ ਪੰਜਾਬ ਨੂੰ ਮਿਲ ਰਹੀ ਹੈ। ਔਰ ਇਹਨਾਂ ਨੇ ਆਪਣੇ ਆਮ ਆਦਮੀ ਕਲੀਨਿਕ ਇੱਕ ਆਪਦਾ ਠੱਪਾ ਲਾਉਣ ਦੇ ਲਈ ਉਹ ਇੱਕ ਜਿਵੇਂ ਕਹਿ ਲਓ ਵੀ ਗਿਮਿਕ ਸੀਗਾ ਔਰ ਉਹਦੇ 'ਚ ਕੇਂਦਰ ਸਰਕਾਰ ਨੇ ਇਹਨਾਂ ਦੇ ਸਾਰੇ ਫੰਡਸ ਰੋਕ ਦਿੱਤੇ ਔਰ ਹੁਣ ਇਹਨਾਂ ਨੂੰ ਉਹ ਆਪਣੇ ਜਿਹੜੇ ਉਹ ਆਮ ਆਦਮੀ ਕਲੀਨਿਕ ਦੇ ਜਿਹੜੇ ਉੱਥੇ ਬੋਰਡ ਉਹਨੂੰ ਪੇਂਟ ਕੀਤਾ ਸੀਗਾ ਸਿਰਫ, ਉਹ ਲਾਹੁਣੇ ਪਏ ਨੇ। ਔਰ ਇਹੀ ਕਾਰਨ ਆ ਕਿ ਪੰਜਾਬ ਜਿਹੜਾ ਉਹ ਪਿੱਛੇ ਨੂੰ ਜਾ ਰਿਹਾ। ਤੋ ਇਹਨਾਂ ਨੂੰ ਇਹ ਚਾਹੀਦਾ ਕਿ ਕੇਂਦਰ ਸਰਕਾਰ ਨਾਲ, ਚਾਹੇ ਕਿਸੇ ਵੀ ਪਾਰਟੀ ਦੀ ਹੈ, ਪਰ ਉੱਥੇ ਰਾਬਤਾ ਜ਼ਰੂਰ ਰੱਖਣਾ ਚਾਹੀਦਾ, ਜ਼ਰੂਰ ਜਿਹੜਾ ਮਿਲਵਰਤਨ ਵਧਾਉਣਾ ਚਾਹੀਦਾ, ਤਾਂ ਜੋ ਪੰਜਾਬ ਦੇ ਜਿਹੜੇ ਲੋਕ ਨੇ ਜਾਂ ਪੰਜਾਬ ਆ ਸਾਡਾ, ਉਹ ਪਿਛੜੇ ਨਾ, ਉਹਨਾਂ ਨੂੰ ਜਿਹੜੀਆਂ ਸਹੂਲਤਾਂ ਨੇ ਜਾਂ ਜੋ ਸਾਡਾ ਹੱਕ ਆ ਉਹ ਸਾਨੂੰ ਮਿਲਦਾ ਰਹੇ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਸੈਂਟਰ ਗਵਰਨਮੈਂਟ ਨਾਲ ਚਾਹੇ ਉਹ ਕਿਸੇ ਵੀ ਪਾਰਟੀ ਦੀ ਹੋਵੇ, ਆਪਾਂ ਨੂੰ ਇੱਕ ਸੁਖਾਲਾ ਤੇ ਦੋਸਤਾਨਾ ਪ੍ਰੋਗਰਾਮ ਤੇ ਸੰਬੰਧ ਬਣਾ ਕੇ ਚਾਹੀਦਾ ਵੈ, ਕਿਉਂਕਿ ਜਿਹੜੀਆਂ ਸੂਬੇ ਦੀਆਂ ਜ਼ਰੂਰਤਾਂ ਨੇ ਉਹਦੇ ਲਈ 80% ਆਪਾਂ ਸੈਂਟਰ ਦੇ ਉੱਤੇ ਡਿਪੈਂਡ ਹੁੰਦੇ ਆ, ਤਾਂ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣੇ ਸੂਬੇ ਦੇ ਲੋਕਾਂ ਦੀਆਂ ਜ਼ਰੂਰਤਾਂ ਤੇ ਸੂਬੇ ਦੀ ਜਿਹੜੀ ਜ਼ਰੂਰਤ ਹੈ ਉਹਨੂੰ ਸੈਂਟਰ ਤੱਕ ਪਹੁੰਚਾਈਏ। ਸਰ, ਲਾਸਟ ਦੇ ਵਿੱਚ ਸਰ, ਜਿਹੜੇ ਹੁਣ 2 ਸਾਲ ਆਉਣ ਵਾਲੇ ਟਾਈਮ ਦੇ ਵਿੱਚ ਵਿਧਾਨ ਸਭਾ 'ਚ ਪਏ ਨੇ, ਤੁਸੀਂ ਪੰਜਾਬ ਦੇ ਸਰ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਪੰਜਾਬ ਦੇ ਹਾਲਾਤ ਤਾਂ ਬਹੁਤ ਹੀ ਮਾੜੇ ਹੋ ਚੁੱਕੇ ਨੇ। ਆਰਥਿਕ ਪੱਖੋਂ ਸਾਡੀ ਬਹੁਤ ਕਮਜ਼ੋਰ ਸਥਿਤੀ ਹੈ ਔਰ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ, ਕੋਈ ਜਿਹੜੇ ਵੈਲਫੇਅਰ ਸਕੀਮਸ ਨੇ ਉਹ ਕੋਈ ਪੂਰੀਆਂ ਨਹੀਂ ਚੱਲ ਰਹੀਆਂ ਔਰ ਉਹਦੇ ਨਾਲ ਨਾਲ ਲਾਅ ਐਂਡ ਆਰਡਰ ਹੈ, ਨਸ਼ਿਆਂ ਦੀ ਗੱਲ ਹੈ, ਹੋਰ ਜਿਹੜੇ ਪੰਜਾਬ ਦੇ ਬੜੇ ਭਖਦੇ ਮਸਲੇ ਨੇ, ਅੱਜ ਉਹ ਉੱਥੇ ਦੇ ਉੱਥੇ ਹੀ ਨੇ। ਕਿਸਾਨ ਐਜੀਟੇਸ਼ਨ ਕਰ ਰਿਹਾ ਔਰ ਫਸਲਾਂ ਜਿਹੜੀਆਂ ਮੰਡੀਆਂ 'ਚ ਰੁੜ ਰਹੀਆਂ ਨੇ, ਆੜ੍ਹਤੀਆ ਜਿਹੜਾ ਸਾਡਾ ਸ਼ੈਲਰ ਜਿਹੜੇ ਮਾਲਕ ਨੇ ਜਾਂ ਸਾਡਾ ਲੇਬਰ ਹੈ, ਉਹਨਾਂ ਨੂੰ ਅੱਜ ਦੇਖੋ ਨਾ, ਲੇਬਰ ਜਿਹੜੀ ਆ ਉਹ ਸਾਨੂੰ ਹਰਿਆਣੇ ਨਾਲੋਂ ਘੱਟ ਮਿਲ ਰਹੀ ਹੈ। ਤੋ ਇੱਥੋਂ ਲੱਗਦਾ ਪਤਾ ਕਿ ਇਹ ਸਰਕਾਰ ਜਿਹੜੀ ਆ ਬਹੁਤ ਹੀ ਕਮਜ਼ੋਰ ਸਰਕਾਰ ਹੈ। ਸੋ ਇਸ ਕਰਕੇ ਪੰਜਾਬ ਬੜੇ ਮਾੜੇ ਹਾਲਾਤਾਂ 'ਚੋਂ ਲੰਘ ਰਿਹਾ, ਬਹੁਤ ਗੰਭੀਰ ਸਥਿਤੀ ਜਿਹੜੀ ਆ ਉਹ ਪੈਦਾ ਹੋਈ ਹੈ।
Thank you very much ਜੀ। ਜਿਵੇਂ ਕਿ ਕੋਟਲੀ ਸਾਹਿਬ ਨੇ ਸਾਰਾ ਐਨਾਲਿਸਿਸ ਕਰਕੇ ਦੱਸਿਆ ਵਾ ਵੀ ਇਹ ਚੀਜ਼ ਦਾ ਇਸ ਹਿਸਾਬ ਦੇ ਨਾਲ ਪੋਜ਼ਿਟਿਵ ਨੈਗੇਟਿਵ ਕੀ ਸ਼ੇਡ ਨੇ, ਬਹੁਤ ਵਧੀਆ ਢੰਗ ਨਾਲ ਸਮਝਾਏ ਨੇ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪੰਜਾਬ ਆਪਣੀ ਡਿਵੈਲਪਮੈਂਟ ਦੇ ਰਾਹ ਦੇ ਉੱਤੇ ਚੱਲੇ ਤੇ ਸਰਕਾਰਾਂ ਆਪਣਾ ਈਗੋ ਐਟੀਟਿਊਡ ਛੱਡ ਕੇ ਜਾਂ ਆਪਣੇ ਜੋ ਵੀ ਸਿਆਸੀ ਮਸਲੇ ਨੇ ਉਹਨਾਂ ਤੋਂ ਉੱਪਰ ਉੱਠ ਕੇ ਪੰਜਾਬ ਹਿੱਤ ਦੇ ਲਈ ਕੰਮ ਕਰੇ। ਫਿਰ ਅਜਿਹੀ ਕਿਸੇ ਨਾਮਵਰ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.